ਹਾਂਜੀ ਪਿਆਰਿਓ, 5-4 ਦਿਨ ਪਹਿਲਾਂ ਖਬਰ ਫੈਲੀ ਸੀ ਕਿ ਭਾਈ ਰਣਜੀਤ ਸਿੰਘ ਦੀ ਸਤਲੁਜ ਦੇ ਦਰਿਆ ਵਿੱਚ ਡੁੱਬ ਕੇ ਹੋਈ ਮੌਤ, ਗਰਮੀ ਤੋਂ ਰਾਹਤ ਲਈ ਗਏ ਸੀ ਤੇ ਬੜੀ ਵਾਇਰਲ ਹੋਈ ਉਹ ਵੀਡੀਓ। ਤੇ ਅਸਲ ਵਿੱਚ ਡੁੱਬੇ ਨਹੀਂ ਸੀ, ਆਪਾਂ ਇੰਡੀਆ ਵਿੱਚ ਪਾਣੀ ਦੇ ਵਿੱਚ ਅਲੋਪ ਹੋ ਗਿਆ ਮੈਂ।
ਅਮਰੀਕਾ 'ਚ।
5 ਦਿਨਾਂ ਬਾਅਦ ਹੁਣ ਅਮਰੀਕਾ 'ਚ ਨਿਕਲਿਆ ਵੇਖੋ ਸਮੁੰਦਰ। ਤੇ ਹੁਣ ਆਪਾਂ ਇੱਥੇ ਇਹਨਾਂ ਨੇ ਚਾਹ ਵਗੈਰਾ ਦਾ ਪ੍ਰਬੰਧ ਕੀਤਾ, 5 ਦਿਨ ਹੋ ਗਏ ਸੀ, ਕਹਿੰਦੇ ਭੁੱਖ ਲੱਗੀ ਹੋਣੀ ਹੈ। ਸੋ ਮੈਂ ਹੁਣ ਤਾਜ਼ਾ ਤਾਜ਼ਾ ਅਜੇ ਸਮੁੰਦਰ ਚੋਂ ਬਾਹਰ ਆਇਆ, 5 ਦਿਨ ਮੈਨੂੰ ਲੱਗ ਗਏ ਐ। ਸੋ ਮੈਂ ਸੋਚਿਆ ਵੀ ਆਪਣੇ ਵੀਰਾਂ ਨੂੰ, ਜਿਹੜੇ ਵੀਰ ਸੋਚਦੇ ਆ ਇਦਾਂ ਹੋਵੇ ਤਾਂ ਉਹਨਾਂ ਦਾ ਭਲਾ ਹੀ ਹੋਵੇ, ਜਿਵੇਂ ਉਹਨਾਂ ਦੀ ਮੌਜ ਹੈ, ਜਿਵੇਂ ਉਹਨਾਂ ਨੂੰ ਖੁਸ਼ੀਆਂ ਮਿਲਦੀਆਂ ਨੇ, ਖੁਸ਼ ਹੁੰਦੇ ਹੋਣਗੇ ਵੇਖ ਕੇ ਖਬਰ, ਤੇ ਉਹਨਾਂ ਦਾ ਭਲਾ ਹੀ ਮੰਗਦੇ ਆ। ਤੇ ਮੈਂ ਬਾਹਰ ਨਿਕਲਿਆ ਸੀ ਤਾਜ਼ਾ ਤਾਜ਼ਾ, ਮੈਂ ਕਿਹਾ ਫੌਜਾਂ ਨੂੰ ਫਤਿਹ ਬੁਲਾ ਦਈਏ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।